ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ। ਤੁਹਾਡੇ ਖਾਤਰ ਆਪਾਂ ਬਹੁਤ ਸਾਰੀਆਂ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ ਤੁਹਾਡੇ ਏਰੀਆ 'ਚੋਂ, ਤੁਹਾਡੇ ਇਲਾਕੇ ਦੀਆਂ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਜੀ। ਤੇ ਪੂਰੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਕਰ ਲਓ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਹੈ, ਮਕਾਨ ਹੈ, ਘਰ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣਾ WhatsApp number 78140 38764 ਚੱਲਦਾ ਰਹਿੰਦਾ ਸਕਰੀਨ ਤੇ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਭੇਜ ਕੇ ਐਡ ਤੁਸੀਂ ਲਗਵਾ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਗੱਡੀਆਂ ਦੀ। ਪਹਿਲੀ ਗੱਡੀ ਆਪਣੇ ਕੋਲੇ ਇੰਡੀਕਾ ਵਿਸਟਾ ਪਹੁੰਚੀ ਹੈ ਜੀ, 2010 ਮਾਡਲ ਹੈ ਤੇ ਗੱਡੀ ਸੈਕੰਡ ਓਨਰ ਹੈ, PB 10 number ਹੈ, AC heater working 'ਚ ਹੈ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ। ਰੇਟ ਮਾਲਕ ਨੇ ਲਾਇਆ 80,000 ਰੁਪਿਆ। ਗੱਡੀ ਖੜੀ ਹੈ ਜੀ ਲੁਧਿਆਣੇ ਏਰੀਆ 'ਚ ਤੇ ਵਧੀਆ ਗੱਡੀ ਹੈ। ਬਾਕੀ ਕਹਿੰਦੇ ਸੀਗੇ ਮਾਲਕ ਲੈਸ ਬੈਸ ਕਰ ਦਾਂਗੇ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਦੋ ਟਾਇਰ ਆਪਾਂ ਨੂੰ ਜਿਹੜੇ ਪਿਛਲੇ ਨੇ ਉਹ ਤਾਂ 85 ਪੈਸੇ ਮਿਲ ਜਾਣਗੇ, ਜਿਹੜੇ ਮੂਹਰਲੇ ਨੇ ਉਹ ਆਪਾਂ ਨੂੰ 40 ਤੋਂ 45 ਪੈਸੇ ਮਿਲ ਜਾਣਗੇ। ਗੱਡੀ ਠੀਕ ਹੈ, ਅੰਦਰੋਂ ਵੀ ਬਹੁਤ ਵਧੀਆ, ਬਾਹਰੋਂ ਵੀ ਠੀਕ ਹੈ, ਕੰਡੀਸ਼ਨ ਵੀ ਵਧੀਆ, ਚਲਾਉਣ 'ਚ ਵੀ ਕੋਈ ਨੁਕਸ ਨਹੀਂ, ਇੰਜਨ ਗੇਅਰ ਵੀ ਵਧੀਆ। ਬਾਕੀ ਮਾਲਕ ਨੇ ਸਾਰਾ ਕੁਝ ਆਪਾਂ ਨੂੰ ਦੱਸਿਆ ਹੋਇਆ ਤੇ ਆਪਾਂ ਤੁਹਾਨੂੰ ਦੱਸਤਾ ਜੀ। ਤੇ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਤੁਸੀਂ ਵੀ ਸਾਰੇ ਜਣੇ ਨੰਬਰ ਨੋਟ ਕਰ ਲਓ ਮਾਲਕ ਦਾ, 78143 86060। ਦੂਸਰੀ ਗੱਡੀ ਆਪਣੇ ਕੋਲੇ ਬਲੈਰੋ ਪਹੁੰਚੀ ਹੈ, 2015 ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ ਜੀ। 15 ਮਾਡਲ ਹੈ ਤੇ ਪੰਜਾਬ ਨੰਬਰ ਹੈ ਮਾਨਸਾ ਦਾ ਜੀ। ਪਿੰਡ ਹੈ ਇਹਨਾਂ ਦਾ ਰਾਏਪੁਰ, ਮਾਨਸਾ ਲੱਗਦਾ ਇਹਨਾਂ ਨੂੰ ਜ਼ਿਲ੍ਹਾ ਜੀ। 4.5 ਲੱਖ ਰੁਪਈਆ ਡਿਮਾਂਡ ਇਹਨਾਂ ਨੇ ਆਪਣੇ ਕੋਲੇ ਲਾ ਕੇ ਭੇਜੀ ਹੈ, 4,50,000। ਚੰਗੀ ਹਾਲਤ ਦੇ ਵਿੱਚ ਗੱਡੀ ਹੈ, ਗੱਡੀ 'ਚ ਨੁਕਸ ਕੋਈ ਨਹੀਂ, ਨਾ ਕੋਈ ਇੰਜਣ ਗੇਅਰ 'ਚ ਨੁਕਸ ਹੈ। ਚਲਾ ਕੇ ਤੁਸੀਂ ਦੇਖਣੀ ਹੋਵੇ, ਕਿਸੇ ਮੇਰੇ ਭਰਾ ਨੇ, ਮੇਰੇ ਵੱਡੇ ਬਜ਼ੁਰਗ ਨੇ ਗੱਡੀ ਦੇਖਣੀ ਹੋਵੇ, ਚਲਾ ਕੇ ਦੇਖਣੀ ਹੋਵੇ, ਇਹਨਾਂ ਦੇ ਏਰੀਆ 'ਚ, ਮਾਨਸਾ ਏਰੀਆ 'ਚ, ਰਾਏਪੁਰ ਇਹਨਾਂ ਦਾ ਪਿੰਡ, ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਮਾਲਕ ਨੇ ਕਿਹਾ ਆ ਕੇ ਟਰਾਈ ਲੈ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਕਿ ਮਰਜ਼ੀ ਚੈੱਕ ਕਰ ਲਿਓ ਤੇ ਉਹ ਤੋਂ ਬਾਅਦ ਗੱਲਬਾਤ ਬਹਿ ਕੇ ਕਰ ਲਾਂਗੇ ਰੇਟ ਦੀ ਤੇ ਉੱਪਰ ਨੀਚੇ ਕਰ ਲਾਂਗੇ। ਗੱਡੀ ਕੁੱਲ 50,000 ਚੱਲੀ ਹੋਈ ਹੈ ਤੇ ਨੁਕਸ ਵੀ ਕੋਈ ਨਹੀਂ, ਚਲਾਉਣ 'ਚ ਵੀ ਕੋਈ ਨੁਕਸ ਨਹੀਂ, ਵਧੀਆ ਗੱਡੀ ਹੈ। ਤੇ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, 94646 48192 ਮਾਲਕ ਦਾ ਆਹ ਨੰਬਰ ਹੈ। ਮਾਲਕ ਨਾਲ ਇੱਕ ਵਾਰੀ ਗੱਲ ਤੁਸੀਂ ਲਾਜ਼ਮੀ ਕਰ ਲਿਓ ਜੀ। ਹੁਣ ਆਪਾਂ ਗੱਲ ਕਰਾਂਗੇ ਤੀਸਰੀ ਮਸ਼ੀਨਰੀ ਦੀ। ਆਪਣੇ ਕੋਲੇ ਤੀਸਰੀ ਜਿਹੜੀ ਗੱਡੀ ਪਹੁੰਚੀ ਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਸਵਿਫਟ ਆਪਣੇ ਕੋਲੇ ਪਹੁੰਚੀ ਆ, 2012 ਮਾਡਲ ਹੈ, ZXI, petrol ਤੇ ਗੱਡੀ ਆ, ਪਲੱਸ CNG ਤੇ ਆ, 270 ਡਿਮਾਂਡ ਹੈ ਜੀ। ਗੱਡੀ ਖੜੀ ਹੈ ਬਠਿੰਡੇ ਏਰੀਆ 'ਚ, ਦਿੱਲੀ ਨੰਬਰ ਹੈ ਜੀ।
ਗੱਡੀ ਚਿੱਟੇ ਰੰਗ ਦੀ ਹੈ, ਡਿਜ਼ਾਇਰ ਗੱਡੀ ਹੈ, ਨੁਕਸ 1 ਰੁਪਈਆ ਦਾ ਹੈ ਨਹੀਂ, ਚਲਾਉਣ 'ਚ ਬਹੁਤ ਵਧੀਆ ਗੱਡੀ ਹੈ, 12 ਮਾਡਲ ਹੈ, ਉੱਚੇ ਮਾਡਲ ਦੀ ਹੈ। ਬਾਕੀ 270 ਇੱਕ ਵਾਰੀ ਮੰਗ ਹੈ ਜੀ, ਲੈਸ ਵੈਸ ਹੋ ਜਾਊਗਾ। ਜਾ ਕੇ ਕਿਸੇ ਨੇ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਗੱਡੀ ਆ, ਚਾਰੇ ਪਾਸੋਂ ਫੋਟੋਆਂ ਚੱਲ ਰਹੀਆਂ ਜੀ। ਤੁਹਾਨੂੰ ਗੱਡੀ ਪਸੰਦ ਆਵੇ ਤਾਂ ਮਾਲਕ ਨਾਲ ਗੱਲ ਇੱਕ ਵਾਰੀ ਲਾਜ਼ਮੀ ਕਰ ਲਿਓ ਜੇ ਕੋਈ ਆ ਗੱਡੀ ਖਰੀਦਣ ਦਾ ਚਾਹਵਾਨ ਹੈ ਜੀ। ਨੰਬਰ ਤੁਹਾਨੂੰ ਮਾਲਕ ਦਾ ਮਿਲ ਹੀ ਗਿਆ ਹੋਊਗਾ। ਸਵਿਫਟ ਗੱਡੀ ਤੁਸੀਂ ਦੇਖ ਲਈ ਜੀ ਪੂਰੀ ਤੇ ਸਾਰੀ ਜਾਣਕਾਰੀ ਵੀ ਤੁਹਾਨੂੰ ਮਿਲ ਗਈ ਹੋਊਗੀ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤੇ ਗੱਡੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਤੁਹਾਨੂੰ ਚੰਗੀਆਂ ਲੱਗ ਰਹੀਆਂ ਜੀ। ਤੇ ਅੱਗੇ ਹੋਰ ਵੀ ਮਸ਼ੀਨਰੀਆਂ ਨੇ, ਉਹਨਾਂ ਦੀ ਵੀ ਆਪਾਂ ਗੱਲ ਪੂਰੀ ਕਰਦੇ ਹਾਂ। ਪਹਿਲਾਂ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਕਿਤੋਂ ਵੀ ਦੇਖ ਰਹੇ ਹੋ, ਤੁਹਾਡੇ ਕੋਲੇ ਕੋਈ ਵੀ ਮਸ਼ੀਨਰੀ ਹੈ, ਕੋਠੀ ਹੈ, ਘਰ ਹੈ, ਮਕਾਨ ਹੈ ਜਾਂ ਕੋਈ ਮੋਟਰਸਾਈਕਲ ਹੈ, ਬੁਲਟ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਐਡ ਫਰੀ ਦੇ ਵਿੱਚ ਕਰਵਾ ਸਕਦੇ ਹੋ। ਆਪਣਾ WhatsApp number screen ਤੇ ਹਮੇਸ਼ਾ ਲਿਖਿਆ ਰਹਿੰਦਾ ਜੀ। ਨੰਬਰ ਆਪਣਾ 78140 38764, ਹਰੇ ਜਿਹੇ ਅੱਖਰਾਂ 'ਚ ਨੰਬਰ ਆਪਣਾ ਸਕਰੀਨ ਤੇ ਹਮੇਸ਼ਾ ਲਿਖਿਆ ਰਹਿੰਦਾ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ, ਜਾਂ ਫਿਰ ਤੁਹਾਡੇ ਰਿਸ਼ਤੇਦਾਰ ਕੋਲੇ ਹੈ, ਕਿਸੇ ਕੋਲੇ ਵੀ ਹੈ ਜੀ, ਤੁਸੀਂ ਭਜਵਾ ਦਿਆ ਕਰੋ ਜੀ। ਬਾਕੀ ਆਪਾਂ ਹਰ ਤਰ੍ਹਾਂ ਦੀ ਐਡ ਕਰਦੇ ਹਾਂ ਤੇ ਭੇਜ ਦਿਆ ਕਰੋ। ਤੇ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ, ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਪਸੰਦ ਕਰਦੇ ਹੋ, ਤਾਂ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਹਰ ਰੋਜ਼ ਵੀਡੀਓ ਦੇਖਣੀ ਹੈ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਨਾਲ ਦੀ ਨਾਲ ਜ਼ਰੂਰ ਕਰ ਦਿਓ ਜੀ, ਕਿਉਂਕਿ ਆਪਾਂ ਹਰ ਰੋਜ਼ ਮਸ਼ੀਨਰੀਆਂ ਲੈ ਕੇ ਆਉਂਦੇ ਰਹਿੰਦੇ ਹਾਂ। ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓਗੇ ਤਾਂ ਉਹ ਤੋਂ ਬਾਅਦ ਜਦੋਂ ਆਪਾਂ ਮਸ਼ੀਨਰੀ ਲੈ ਕੇ ਪਹੁੰਚਾਂਗੇ ਤਾਂ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ, ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਬਾਕੀ ਗੱਲਬਾਤ ਆਪਾਂ ਪੂਰੀ ਕਰ ਰਹੇ ਹਾਂ, ਠੀਕ ਹੈ ਜੀ। ਅੱਗੇ ਹੋਰ ਵੀ ਮਸ਼ੀਨਰੀਆਂ ਬਹੁਤ ਸਾਰੀਆਂ ਨੇ, ਗੱਲ ਆਪਾਂ ਪੂਰੀ ਕਰਦੇ ਹਾਂ ਇਕੱਲੀ ਇਕੱਲੀ ਮਸ਼ੀਨਰੀ ਦੀ। ਤੇ ਲਾਈਕ ਜ਼ਰੂਰ ਕਰ ਦਿਓ। ਤੇ ਇੱਕ ਬੇਨਤੀ ਵਾਲੀ ਗੱਲ ਹੈ ਜੀ, ਜਿਹੜਾ ਰੇਟ ਤੁਸੀਂ ਲਾ ਕੇ ਭੇਜਦੇ ਹੋ ਉਹ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ ਜੀ। ਹੁਣ ਆਪਾਂ ਤੁਹਾਡੇ ਖਾਤਰ ਇੱਕ ਕਲਾਸਿਕ ਬੁਲਟ ਲੈ ਕੇ ਪਹੁੰਚੇ ਹਾਂ ਜੀ, ਕੰਡੀਸ਼ਨ ਆਲ ਓਕੇ ਹੈ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਣਾ ਚਾਹੂੰਗਾ, ਜਿਹੜੇ ਮਾਲਕ ਨੇ ਬੁਲਟ ਦੇ ਉਹ ਆਪ ਤਾਂ ਬਾਹਰ ਰਹਿੰਦੇ ਆ ਜੀ, ਬਾਹਰ ਲਈ ਉਹਨਾਂ ਨੇ ਨੰਬਰ ਦਿੱਤਾ ਹੈ, ਬਾਹਰ ਹੀ ਰਹਿੰਦੇ ਨੇ। ਮਾਡਲ 2012 ਮਿਲ ਜੂਗਾ ਆਪਾਂ ਨੂੰ ਮੋਟਰਸਾਈਕਲ ਦਾ, ਤੇ ਮਾਛੀਵਾੜਾ ਸਾਹਿਬ ਇਹਨਾਂ ਦਾ ਏਰੀਆ। ਰੇਟ ਇਹਨਾਂ ਨੇ ਸਿਰਫ 80,000 ਰੁਪਇਆ ਕਿਹਾ, ਬਾਕੀ ਕਹਿੰਦੇ ਆ ਵੀ ਉੱਪਰ ਨੀਚੇ ਬਹਿ ਕੇ ਕਰ ਲਾਂਗੇ। ਬਾਕੀ ਕਿਸੇ ਨੇ ਦੇਖਣਾ ਹੋਵੇ ਮੋਟਰਸਾਈਕਲ ਆਹ ਬੁਲਟ ਦੇਖਣਾ ਹੋਵੇ ਕਲਾਸਿਕ, ਜਾ ਕੇ ਦੇਖ ਸਕਦੇ ਹੋ ਇਹਨਾਂ ਦੇ ਘਰੇ ਮਾਛੀਵਾੜੇ ਸਾਹਿਬ ਮਾਲਕ ਦੇ ਘਰੇ ਖੜਾ ਹੈਗਾ, ਤੇ ਐਵੇਂ ਹੀ ਖੜਾ ਜੀ, ਕੋਈ ਨਹੀਂ ਚਲਾਉਂਦਾ ਕਿਉਂਕਿ ਮਾਲਕ ਤਾਂ ਬਾਹਰ ਗਏ ਹੋਏ ਆ ਤੇ ਮਾਲਕ ਕਹਿੰਦੇ ਆ ਖੜਾ ਖਰਾਬ ਹੀ ਹੋਈ ਜਾਂਦਾ, ਇਹ ਤੋਂ ਚੰਗਾ ਵੇਚ ਦਈਏ, ਤਾਂ ਕਰਕੇ ਇਹਨਾਂ ਨੇ ਆਪਣੇ ਕੋਲੇ ਭੇਜਿਆ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਦਿੱਤਾ ਜੀ। ਕਿਸੇ ਨੂੰ ਵੀ ਮੋਟਰਸਾਈਕਲ ਆਹ ਪਸੰਦ ਆਇਆ ਹੋਵੇ ਤੇ ਨੰਬਰ ਸ਼ੋ ਆਪਾਂ ਕਰ ਰੱਖਿਆ, ਤੁਸੀਂ ਕਨਫਰਮ ਕਰ ਲਓ। ਨੰਬਰ ਬਾਹਰਲਾ ਜੀ, ਲੰਮਾ ਚੌੜਾ ਨੰਬਰ ਹੈ, ਸਿੱਧਾ ਤਾਂ ਲੱਗਣਾ ਨਹੀਂ, ਤੁਸੀਂ ਸੇਵ ਕਰਕੇ WhatsApp ਤੇ ਫੋਨ ਕਰ ਲਿਓ ਜੀ, WhatsApp ਤੇ ਨੰਬਰ ਆਹ ਲੱਗ ਜੂਗਾ।
ਤੇ ਹੁਣ ਆਪਾਂ ਗੱਲ ਕਰਦੇ ਹਾਂ, ਆਪਣੇ ਕੋਲੇ ਇੱਕ ਮਾਲਕ ਨੇ ਸਕੂਟੀ ਭੇਜੀ ਹੈ, ਰਾਏਕੋਟ ਇਹਨਾਂ ਦਾ ਏਰੀਆ, 2021 ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ, ਜਮਾ ਨਵੀਂ ਕੰਡੀਸ਼ਨ ਆਪਾਂ ਕਹਿ ਸਕਦੇ ਹਾਂ, ਪੰਜਾਬ ਨੰਬਰ ਹੈ ਜੀ ਤੇ ਚਿੱਟੇ ਰੰਗ ਦੀ ਹੈ ਤੇ ਰਾਏਕੋਟ ਇਹਨਾਂ ਦਾ ਏਰੀਆ, 62,000 ਰੁਪਇਆ ਕੀਮਤ ਇਹਨਾਂ ਨੇ ਆਪਣੇ ਕੋਲੇ ਲਾ ਕੇ ਭੇਜੀ ਹੈ। ਬਾਕੀ ਤੁਸੀਂ ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ ਸਕੂਟੀ ਆਹ, ਤੇ ਵਧੀਆ ਸਕੂਟੀ ਹੈ, ਸਰਵਿਸ ਸੁਰਵਿਸ ਮਾਲਕ ਨੇ ਟੋਟਲ ਹੀ ਕਰਵਾ ਰੱਖੀ ਹੈ ਜੀ। ਤੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਬਾਕੀ ਉੱਪਰ ਨੀਚੇ ਰੇਟ ਹੋ ਜਾਊਗਾ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਜੀ, ਨੰਬਰ ਹੈ 9855840049, ਇਸੇ ਨੰਬਰ ਤੇ ਗੱਲ ਤੁਸੀਂ ਕਰ ਲਿਓ ਜੀ। ਹੁਣ ਆਪਾਂ ਗੱਲ ਕਰਦੇ ਹਾਂ, ਆਪਣੇ ਕੋਲੇ ਗੱਡੀ ਪਹੁੰਚੀ ਆ alto. Alto ਗੱਡੀ ਆ Lxi, 2007 model ਹੈ, 55,000 ਸਿਰਫ ਰੇਟ ਹੈਗਾ ਤੇ ਬਾਘਾ ਪੁਰਾਣਾ ਮਾਲਕ ਦਾ ਏਰੀਆ ਜੀ। ਕੰਡੀਸ਼ਨ ਆਲ ਓਕੇ ਹੈ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ, ਵਧੀਆ ਮਾਲਕ ਨੇ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਜਾ ਕੇ ਕਿਸੇ ਨੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ। ਬਾਕੀ ਫੋਟੋਆਂ ਸਕਰੀਨ ਤੇ ਚੱਲ ਰਹੀਆਂ ਜੀ। 55,000 ਰੇਟ ਬਹੁਤ ਹੀ ਘੱਟ ਇਹਨਾਂ ਨੇ ਆਪਣੇ ਕੋਲੇ ਲਾ ਕੇ ਭੇਜਿਆ ਗਾ। ਨੰਬਰ ਹੈ 9855890555, ਇਸੇ ਨੰਬਰ ਤੇ ਗੱਲ ਤੁਸੀਂ ਮਾਲਕ ਨਾਲ ਕਰ ਸਕਦੇ ਹੋ ਜੀ। ਬਾਕੀ ਗੱਲ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਬੁਲਟ ਵੀ ਦੇਖ ਲਿਆ, ਮਸ਼ੀਨਰੀਆਂ, ਗੱਡੀਆਂ, ਸਾਰਾ ਕੁਝ ਤੁਸੀਂ ਦੇਖ ਲਿਆ, ਤੇ ਕਿਵੇਂ ਦੀ ਲੱਗੀ ਵੀਡੀਓ ਮੈਨੂੰ ਦੱਸਿਓ ਜਰੂਰ ਜੀ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ, ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਕਿਸੇ ਨੂੰ ਕੋਈ ਵੀ ਮਸ਼ੀਨਰੀ ਪਸੰਦ ਆਉਂਦੀ ਹੈ ਤਾਂ ਮਾਲਕ ਦਾ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ, ਉਹਨਾਂ ਨਾਲ ਗੱਲ ਕਰੋ ਤੇ ਖਰੀਦੋ ਜੀ। ਬਾਕੀ ਕਿਸੇ ਕੋਲੇ ਕੋਈ ਵੀ ਮਸ਼ੀਨਰੀ, ਕੋਠੀ, ਮਕਾਨ, ਘਰ ਹੈਗਾ ਵੇਚਣ ਵਾਸਤੇ, ਤੁਸੀਂ ਵੇਚਣਾ ਜੇ ਚਾਹੁੰਦੇ ਹੋ, ਆਪਣੇ ਕੋਲੇ ਭੇਜੋ। ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ, ਜਲਦੀ ਤੋਂ ਜਲਦੀ ਆਪਾਂ ਐਡ ਲਗਾ ਦੇਵਾਂਗੇ ਜੀ।